ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜੇ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹਨਾਂ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਰਾਤ ਦੇ ਸਮੇਂ ਤੇ ਜਾਂ ਫਿਰ ਐਤਵਾਰ ਦੇ ਦਿਨ ਰਾਤ ਦੇ ਸਮੇਂ ਵੀ ਤੁਸੀਂ ਕਰ ਸਕਦੇ ਹੋ। ਕਹਿਣ ਦਾ ਭਾਵ ਕਿ ਸ਼ਨੀਵਾਰ ਦੀ ਰਾਤ ਜਾਂ ਫਿਰ ਐਤਵਾਰ ਦੀ ਰਾਤ, ਦੋਨਾਂ ਦੇ ਵਿੱਚੋਂ ਜਿਸ ਦਿਨ ਵੀ ਤੁਹਾਡੇ ਕੋਲ ਸਮਾਂ ਹੁੰਦਾ, ਉਸੇ ਦਿਨ ਹੀ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਰਾਹੂ ਕੇਤੂ ਠੀਕ ਨਹੀਂ ਚੱਲ ਰਹੇ, ਉਹਨਾਂ ਦਾ ਤੁਹਾਡੀ ਜ਼ਿੰਦਗੀ ਦੇ ਉੱਪਰ ਬੁਰਾ ਪ੍ਰਭਾਵ ਹੈ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਜੇਕਰ ਤੁਹਾਡਾ ਪਰਿਵਾਰਿਕ ਮੈਂਬਰ ਕੋਈ ਨਸ਼ਾ ਕਰਦਾ ਹੈ ਤਾਂ ਉਸ ਦੇ ਜਿਹੜੇ ਰਾਹੂ ਕੇਤੂ ਨੇ ਉਹ ਠੀਕ ਨਹੀਂ ਚੱਲ ਰਹੇ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਲੜਾਈ ਝਗੜਾ ਤੇ ਕਲੇਸ਼ ਰਹਿੰਦਾ। ਤੇ ਇਸ ਤੋਂ ਇਲਾਵਾ ਜਿਹੜਾ ਵੀ ਵਿਅਕਤੀ ਤੁਹਾਡੇ ਘਰ ਦਾ ਨਸ਼ਾ ਕਰਦਾ, ਉਹ ਚਾਹੁੰਦਾ ਤਾਂ ਹੈ ਕਿ ਉਹ ਨਸ਼ਾ ਛੱਡ ਦੇਵੇ, ਵਾਪਸ ਪਿੱਛੇ ਆਪਣੀ ਜ਼ਿੰਦਗੀ ਦੇ ਵਿੱਚ ਮੁੜ ਆਵੇ, ਪਰ ਜਿਹੜਾ ਰਾਹੂ ਹੁੰਦਾ ਹੈ ਉਹ ਉਹਨਾਂ ਦੀ ਇਸ ਇੱਛਾ ਨੂੰ ਦਬਾ ਦਿੰਦਾ ਹੈ ਤੇ ਉਹਨਾਂ ਨੂੰ ਕੁਝ ਸਮਝ ਨਹੀਂ ਆਉਣ ਦਿੰਦਾ, ਜਿਸ ਕਰਕੇ ਉਹ ਮਾੜੀ ਸੰਗਤ ਦੇ ਵਿੱਚ ਪੈ ਜਾਂਦੇ ਨੇ ਤੇ ਗਲਤ ਰਸਤਿਆਂ ਤੇ ਚੱਲਦੇ ਨੇ, ਜਿਸ ਦੇ ਕਰਕੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਵਿੱਚ, ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਬਣਿਆ ਰਹਿੰਦਾ। ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਾਡੇ ਕੋਲ ਪੈਸਾ ਨਹੀਂ ਆਉਂਦਾ, ਕਈਆਂ ਲੋਕਾਂ ਦੇ ਕੋਲ ਤਾਂ ਪੈਸਾ ਆਉਂਦਾ ਨਹੀਂ ਤੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਰਹਿੰਦੀ ਹੈ। ਤੇ ਕਈ ਲੋਕ ਅਜਿਹੇ ਹੁੰਦੇ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਪੈਸਾ ਤਾਂ ਬਹੁਤ ਆਉਂਦਾ ਹੈ, ਪਰ ਉਹ ਪੈਸੇ ਨੂੰ ਫਜ਼ੂਲ ਖਰਚ ਕਰਕੇ ਉਡਾ ਦਿੰਦੇ ਨੇ। ਤੇ ਇਸੇ ਤਰ੍ਹਾਂ ਜਦੋਂ ਉਹ ਫਜ਼ੂਲ ਖਰਚ ਕਰਕੇ ਪੈਸੇ ਨੂੰ ਖਤਮ ਕਰ ਦਿੰਦੇ ਨੇ, ਮੁਕਾ ਲੈਂਦੇ ਨੇ, ਤਾਂ ਫਿਰ ਉਸੇ ਹੀ ਕੰਡੀਸ਼ਨ ਤੇ ਆਪਣੇ ਘਰ ਨੂੰ ਲੈ ਆਉਂਦੇ ਨੇ। ਕਹਿਣ ਦਾ ਭਾਵ ਕਿ ਗਰੀਬੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਸਾਡੇ ਘਰ ਦੇ ਵਿੱਚ ਸਾਡੇ ਕੋਲ 1000 ਰੁਪਇਆ ਹੁੰਦਾ ਹੈ, ਉਸ ਸਮੇਂ 1000 ਰੁਪਏ ਦੇ ਨਾਲ ਵੀ ਅਸੀਂ ਗੁਜ਼ਾਰਾ ਕਰ ਲੈਂਦੇ ਹਾਂ, ਸਾਡਾ ਬਹੁਤ ਵਧੀਆ ਸਰਕਲ ਚੱਲ ਜਾਂਦਾ ਹੈ। ਤੇ ਜਦੋਂ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਤੇ ਸਾਡੇ ਕੋਲ ਜਦੋਂ ਲੱਖਾਂ ਰੁਪਏ ਆ ਜਾਂਦਾ, ਸਾਡਾ ਬੈਂਕ ਬੈਲੈਂਸ ਸੇਵਿੰਗ ਸਾਡੇ ਕੋਲ ਹੋ ਜਾਂਦੀ ਹੈ ਲੱਖਾਂ ਕਰੋੜਾਂ ਰੁਪਏ ਦੀ, ਤਾਂ ਉਹ ਅਸੀਂ ਦੁਨੀਆ ਨੂੰ ਦਿਖਾਉਣ ਦੇ ਚੱਕਰ ਦੇ ਵਿੱਚ ਉਹ ਪੈਸਾ ਵੀ ਸਭ ਫਜ਼ੂਲ ਖਰਚ ਦੇ ਵਿੱਚ ਅਸੀਂ ਉਡਾ ਦਿੰਦੇ। ਤੇ ਸਾਡੀ ਇਸ ਗਲਤੀ ਦੇ ਕਰਕੇ ਜਿੱਥੇ ਅਸੀਂ ਪਹਿਲਾਂ ਪੋਜੀਸ਼ਨ ਤੇ ਹੁੰਨੇ ਆ, ਉੱਥੇ ਹੀ ਫਿਰ ਵਾਪਸ ਮੁੜ ਕੇ ਅਸੀਂ ਆ ਜਾਂਦੇ ਆ। ਸਿਰਫ ਸਾਡੀ ਇਸ ਗਲਤੀ ਦੇ ਕਰਕੇ ਸਾਨੂੰ ਇਹ ਪ੍ਰੋਬਲਮ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਸਾਰੀ ਪ੍ਰੋਬਲਮ ਆਉਂਦੀ ਹੈ, ਇਹ ਉਸ ਸਮੇਂ ਆਉਂਦੀ ਹੈ ਜਦੋਂ ਸਾਡੇ ਰਾਹੂ ਕੇਤੂ ਠੀਕ ਨਹੀਂ ਚੱਲ ਰਹੇ ਹੁੰਦੇ।
ਤੇ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਰਾਹੂ ਕੇਤੂ ਤੁਹਾਡੇ ਠੀਕ ਨਾ ਚੱਲਣ, ਉਹਨਾਂ ਦਾ ਬੁਰਾ ਪ੍ਰਭਾਵ ਤੁਹਾਡੇ ਘਰ ਤੇ ਪਰਿਵਾਰ ਤੇ ਰਹੇ, ਉਸ ਸਮੇਂ ਤੁਹਾਨੂੰ ਆਪਣੇ ਘਰ ਦੇ ਵਿੱਚ ਪਾਠ ਪੂਜਾ ਕਰਨਾ ਚਾਹੀਦਾ ਹੈ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਵੀ ਅਸੀਂ ਪਾਠ ਪੂਜਾ ਕਰਨ ਬਾਰੇ ਸੋਚਦੇ ਹਾਂ ਵੀ ਅਸੀਂ ਪਾਠ ਕਰਦੇ ਹਾਂ, ਪੂਜਾ ਕਰਦੇ ਹਾਂ, ਤੇ ਉਸ ਸਮੇਂ ਜਿਹੜਾ ਸਾਡਾ ਮਨ ਹੈ ਇਸ ਪਾਸੇ ਆਉਂਦਾ ਨਹੀਂ, ਤੇ ਜਾਂ ਫਿਰ ਸਾਨੂੰ ਕੋਈ ਨਾ ਕੋਈ ਅਜਿਹਾ ਇੱਕ ਕੰਮ ਪੈ ਜਾਂਦਾ ਅਚਾਨਕ ਹੀ, ਜਿਸ ਕੰਮ ਦੇ ਲਈ ਸਾਨੂੰ ਕਿਤੇ ਜਾਣਾ ਆਉਣਾ ਪੈਂਦਾ ਹੈ ਤੇ ਜਿਸ ਕਰਕੇ ਸਾਡਾ ਜਿਹੜਾ ਪਾਠ ਪੂਜਾ ਹੈ ਉਹ ਰਹਿ ਜਾਂਦਾ ਹੈ। ਤੇ ਇਸ ਤੋਂ ਇਲਾਵਾ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਕੋਸ਼ਿਸ਼ ਤਾਂ ਕਰਦੇ ਹਾਂ ਕਿ ਅਸੀਂ ਪਾਠ ਪੂਜਾ ਕਰੀਏ, ਆਪਣੇ ਪਰਮਾਤਮਾ ਦਾ ਨਾਮ ਲਈਏ, ਪਰ ਸਾਡੇ ਤੇ ਇੰਨੇ ਜ਼ਿਆਦਾ ਰਾਹੂ ਕੇਤੂ ਦਾ ਬੁਰਾ ਪ੍ਰਭਾਵ ਹੁੰਦਾ ਹੈ ਕਿ ਸਾਡਾ ਬਿਲਕੁਲ ਵੀ ਮਨ ਨਹੀਂ ਮੰਨਦਾ। ਅਸੀਂ ਸੋਚਦੇ ਹਾਂ ਪਰ ਸਾਡਾ ਕਰਨ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਹੁੰਦਾ। ਇਸੇ ਤਰ੍ਹਾਂ ਜਿਹੜੇ ਰਾਹੂ ਕੇਤੂ ਦਾ ਬੁਰਾ ਪ੍ਰਭਾਵ ਹੁੰਦਾ ਹੈ ਨਾ, ਉਹ ਮਨੁੱਖ ਦੀ ਬੁੱਧੀ ਨੂੰ ਭ੍ਰਸ਼ਟ ਕਰਕੇ ਰੱਖ ਦਿੰਦਾ ਹੈ। ਇਸੇ ਕਰਕੇ ਸਾਨੂੰ ਇਹ ਰਾਹੂ ਕੇਤੂ ਦੀ ਜੋ ਵੀ ਮਾੜੀ ਦ੍ਰਿਸ਼ਟੀ ਸਾਡੇ ਤੇ ਚੱਲ ਰਹੀ, ਉਸ ਤੋਂ ਸਾਨੂੰ ਜ਼ਰੂਰ ਬਚਣਾ ਚਾਹੀਦਾ ਹੈ। ਤੇ ਇਸ ਉਪਾਅ ਨੂੰ ਜਿਹੜਾ ਅਸੀਂ ਅੱਜ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਣਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਰਾਹੂ ਕੇਤੂ ਦਾ ਬੁਰਾ ਪ੍ਰਭਾਵ ਹੁੰਦਾ ਹੈ, ਉਹ ਸਾਡੇ ਪਰਿਵਾਰਿਕ ਮੈਂਬਰ ਜੋ ਕਿ ਗਲਤ ਰਸਤੇ ਤੇ ਚੱਲ ਰਿਹਾ ਹੁੰਦਾ, ਉਸ ਦਾ ਦਿਮਾਗ ਵੀ ਖਰਾਬ ਕਰਕੇ ਰੱਖ ਦਿੰਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਸਾਡੇ ਘਰ ਦੇ ਵਿੱਚ ਕੁਝ ਵਧੀਆ ਹੋਣਾ ਹੁੰਦਾ ਹੈ, ਸਾਡੇ ਕੰਮ ਦੇ ਵਿੱਚ ਸਫਲਤਾ ਆਉਣੀ ਹੁੰਦੀ ਹੈ, ਉਸ ਨੂੰ ਵੀ ਰੋਕ ਦਿੰਦਾ ਹੈ। ਇਸੇ ਤਰ੍ਹਾਂ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਉਸ ਨੂੰ ਕਿਵੇਂ, ਕਿਸ ਤਰੀਕੇ ਦੇ ਨਾਲ ਤੇ ਕਿੰਨੀ ਵਾਰ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੀ ਰਾਤ ਵੀ ਕਰ ਸਕਦੇ ਹੋ ਤੇ ਐਤਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੀ ਰਾਤ ਨੂੰ ਕਰਦੇ ਹੋ ਤਾਂ ਇਸ ਦਿਨ ਕਰਨ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਰਾਹੂ ਤੇ ਸ਼ਨੀ ਦੋਨਾਂ ਤੋਂ ਹੀ ਮੁਕਤੀ ਮਿਲੇਗੀ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਇਹ ਉਪਾਅ ਐਤਵਾਰ ਦੀ ਰਾਤ ਨੂੰ ਕਰੋਗੇ ਤਾਂ ਇਸ ਦਿਨ ਕਰਨ ਦੇ ਨਾਲ ਸਿਰਫ ਤਾਂ ਸਿਰਫ ਤੁਹਾਨੂੰ ਰਾਹੂ ਤੋਂ ਹੀ ਮੁਕਤੀ ਮਿਲੇਗੀ।
ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦਾ ਹੈ ਵਾਈਟ ਪੇਪਰ। ਤੁਸੀਂ ਇੱਕ ਚਿੱਟਾ ਕਾਗਜ਼ ਲੈਣਾ ਜਿਸ ਦੇ ਉੱਪਰ ਲਾਈਨਾਂ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਪਲੇਨ ਹੋਣਾ ਚਾਹੀਦਾ ਬਿਨਾਂ ਲਾਈਨਾਂ ਤੋਂ। ਤੇ ਇਸ ਦੇ ਨਾਲ ਨਾਲ ਤੁਸੀਂ ਲੈਣਾ ਇੱਕ ਬਲੈਕ ਕਲਰ ਦਾ ਮਾਰਕਰ ਜਾਂ ਫਿਰ ਪੈਨ ਲੈ ਸਕਦੇ ਹੋ ਤੇ ਜਾਂ ਫਿਰ ਤੁਸੀਂ ਕੱਜਲ ਦਾ ਵੀ ਇਸਤੇਮਾਲ ਕਰ ਸਕਦੇ ਹੋ, ਬਲੈਕ ਕਲਰ ਦਾ ਹੀ ਇਸਤੇਮਾਲ ਕਰਨਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਤੁਸੀਂ ਵਾਈਟ ਪੇਪਰ ਲਿਆ ਹੈ, ਉਸ ਦੇ ਉੱਪਰ ਤੁਸੀਂ ਜਿਹੜੇ ਵੀ ਬਲੈਕ ਕਲਰ ਦੀ ਕੋਈ ਵੀ ਚੀਜ਼ ਲਈ ਹੈ, ਉਸ ਦੇ ਨਾਲ ਤੁਸੀਂ ਆਪਣੀਆਂ ਪਰੇਸ਼ਾਨੀਆਂ ਲਿਖਣੀਆਂ ਨੇ। ਜੋ ਤੁਸੀਂ ਪਰੇਸ਼ਾਨੀਆਂ ਲਿਖ ਰਹੇ ਹੋ ਨਾ, ਉਹ ਪੂਰਾ ਪੈਰਾਗ੍ਰਾਫ ਬਣਾ ਕੇ ਤੁਸੀਂ ਨਹੀਂ ਲਿਖਣੀਆਂ। ਉਹ ਤੁਸੀਂ ਇੱਕ ਪਰੇਸ਼ਾਨੀ ਜਿਹੜੀ ਆਪਣੀ ਲਿਖਣੀ ਹੈ, ਉਸ ਦੀ ਇੱਕ ਮੇਨ ਇੱਕ ਵਰਡ ਹੀ ਲਿਖਣਾ ਹੈ। ਜਿਵੇਂ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਤੁਸੀਂ ਪੈਸਾ ਲਿਖ ਸਕਦੇ ਹੋ। ਤੁਹਾਡੇ ਘਰ ਦੀ ਗਰੀਬੀ ਨਹੀਂ ਦੂਰ ਹੁੰਦੀ, ਤੁਸੀਂ ਉਹ ਗਰੀਬੀ ਵਰਡ ਲਿਖ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਬਿਮਾਰੀ ਹੈ, ਕਾਫੀ ਲੰਬੇ ਸਮੇਂ ਤੋਂ ਬਿਮਾਰੀ ਦੂਰ ਨਹੀਂ ਹੋ ਰਹੀ, ਤਾਂ ਤੁਸੀਂ ਬਿਮਾਰੀ ਲਿਖ ਸਕਦੇ ਹੋ। ਇਸੇ ਤਰ੍ਹਾਂ ਪੂਰਾ ਪੈਰਾਗ੍ਰਾਫ ਨਹੀਂ ਲਿਖਣਾ, ਇੱਕ ਇੱਕ ਵਰਡ ਆਪਣੀ ਪਰੇਸ਼ਾਨੀ ਦਾ ਲਿਖਣਾ ਹੈ। ਇਸੇ ਤਰ੍ਹਾਂ ਤੁਸੀਂ ਇੱਕ ਇੱਕ ਹੀ ਵਰਡ ਕਰਕੇ ਆਪਣੀ ਪਰੇਸ਼ਾਨੀ ਲਿਖਣੀ ਹੈ ਤੇ ਜਿਹੜਾ ਸਾਡਾ ਇਹ ਕੀਤਾ ਗਿਆ ਉਪਾਅ ਹੁੰਦਾ ਹੈ ਨਾ, ਇਹ ਯੂਨੀਵਰਸ ਬ੍ਰਹਮੰਡ ਨੂੰ ਜਾਂਦਾ ਹੈ ਤੇ ਜਿਸ ਦੇ ਨਾਲ ਉਹ ਸਾਡੀ ਇੱਕ ਮਿੰਟ ਦੇ ਵਿੱਚ ਸਾਡੀ ਜਿੰਨੀ ਵੀ ਪਰੇਸ਼ਾਨੀ ਹੁੰਦੀ ਹੈ ਉਸ ਨੂੰ ਪਤਾ ਕਰ ਲੈਂਦਾ ਹੈ। ਜਿਵੇਂ ਕਿ ਤੁਹਾਡੀ ਪੈਸੇ ਨੂੰ ਲੈ ਕੇ ਪਰੇਸ਼ਾਨੀ ਹੈ, ਤੁਹਾਨੂੰ ਪੈਸਾ ਚਾਹੀਦਾ ਹੈ, ਉਸ ਦੀ ਜਗ੍ਹਾ ਤੇ ਤੁਸੀਂ ਲਿਖ ਸਕਦੇ ਹੋ ਸਿਰਫ ਪੈਸਾ। ਇਹ ਤਾਂ ਹੋ ਹੀ ਨਹੀਂ ਸਕਦਾ ਕਿ ਆਪਾਂ ਨੂੰ ਪੈਸਾ ਨਹੀਂ ਚਾਹੀਦਾ ਜਾਂ ਅਸੀਂ ਪੈਸਾ ਨਹੀਂ ਚਾਹੁੰਦੇ, ਆਪਾਂ ਪੈਸਾ ਚਾਹੁੰਦੇ ਹਾਂ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ ਤਾਂ ਤੁਸੀਂ ਗਰੀਬੀ ਵਰਡ ਬਾਰੇ ਲਿਖ ਸਕਦੇ ਹੋ। ਇਹ ਤਾਂ ਕੋਈ ਵੀ ਨਹੀਂ ਚਾਹੇਗਾ ਕਿ ਸਾਡੇ ਘਰ ਦੇ ਵਿੱਚ ਗਰੀਬੀ ਆਵੇ, ਇਹੀ ਚਾਹੁੰਦਾ ਹਰ ਕੋਈ ਇਨਸਾਨ ਕਿ ਸਾਡੇ ਘਰ ਦੇ ਵਿੱਚੋਂ ਗਰੀਬੀ ਦੂਰ ਹੋ ਜਾਵੇ। ਤੇ ਇਸੇ ਤਰ੍ਹਾਂ ਤੁਹਾਨੂੰ ਜੇਕਰ ਕੋਈ ਨੌਕਰੀ ਚਾਹੀਦੀ ਹੈ ਤਾਂ ਤੁਸੀਂ ਨੌਕਰੀ ਲਿਖ ਸਕਦੇ ਹੋ। ਜੇਕਰ ਤੁਸੀਂ ਇੰਗਲਿਸ਼ ਦੇ ਵਿੱਚ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਜੌਬ ਲਿਖ ਸਕਦੇ ਹੋ। ਇਸੇ ਤਰ੍ਹਾਂ ਜੋ ਵੀ ਤੁਹਾਡੀ ਪ੍ਰੋਬਲਮ ਹੈ ਨਾ, ਉਹ ਪ੍ਰੋਬਲਮ ਦਾ ਇੱਕ ਇੱਕ ਵਰਡ ਤੁਸੀਂ ਲਿਖ ਲੈਣਾ ਉਸ ਵਾਈਟ ਪੇਪਰ ਦੇ ਉੱਪਰ, ਬਲੈਕ ਕਲਰ ਦੇ ਨਾਲ ਲਿਖਣਾ। ਤੁਸੀਂ ਚਾਹੇ ਕੱਜਲ ਦਾ ਵੀ ਇਸਤੇਮਾਲ ਕਰ ਸਕਦੇ ਹੋ, ਬਲੈਕ ਕਲਰ ਦੇ ਮਾਰਕਰ ਦਾ, ਪੈਨ ਦਾ, ਸਕੈਚ ਦਾ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ ਉਸ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਤੁਸੀਂ ਪਰੇਸ਼ਾਨੀਆਂ ਆਪਣੀਆਂ ਜਿੰਨੀਆਂ ਮਰਜ਼ੀ ਲਿਖ ਸਕਦੇ ਹੋ, ਬਸ ਹਰ ਇੱਕ ਪਰੇਸ਼ਾਨੀ ਦਾ ਤੁਸੀਂ ਵਰਡ ਇੱਕ ਲਿਖਣਾ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਤੁਹਾਨੂੰ ਚਾਹੀਦੀ ਹੈ ਅਜਵੈਣ। ਅਜਵੈਣ ਹਰ ਇੱਕ ਘਰ ਦੀ ਰਸੋਈ ਦੇ ਵਿੱਚ ਮੌਜੂਦ ਹੁੰਦੀ ਹੈ। ਜੇਕਰ ਨਹੀਂ ਹੈਗੀ ਤਾਂ ਤੁਸੀਂ ਜਾ ਕੇ ਬਾਜ਼ਾਰ ਤੋਂ ਜਾਂ ਕਰਿਆਨਾ ਸਟੋਰ ਤੋਂ ਵੀ ਲਿਆ ਸਕਦੇ ਹੋ।
ਇਸੇ ਤਰ੍ਹਾਂ ਅਜਵਾਇਣ ਲੈਣ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਵਾਈਟ ਪੇਪਰ ਦੇ ਉੱਪਰ ਆਪਣੀਆਂ ਜੋ ਵੀ ਪਰੇਸ਼ਾਨੀਆਂ ਤੇ ਪ੍ਰੋਬਲਮ ਲਿਖੀ ਹੋਈ ਹੈ ਨਾ, ਉਸ ਦੇ ਉੱਪਰ ਤੁਸੀਂ 8 ਚੁਟਕੀਆਂ ਅਜਵਾਇਣ ਦੀਆਂ ਪਾ ਦੇਣੀਆਂ ਨੇ। ਜਿੰਨੀ ਕੁ ਤੁਹਾਡੇ ਅੰਗੂਠੇ ਤੇ ਉਂਗਲੀ ਦੀ ਇੱਕ ਚੁਟਕੀ ਦੇ ਵਿੱਚ ਅਜਵਾਇਣ ਆਉਂਦੀ ਏ, ਤੁਸੀਂ ਉਨੀ ਕੁ 8 ਵਾਰ ਤੁਸੀਂ ਪਾ ਦੇਣੀ ਉਸ ਵਾਈਟ ਪੇਪਰ ਦੇ ਉੱਪਰ। ਤੇ ਇਸੇ ਤਰ੍ਹਾਂ ਅਜਵਾਇਣ ਏ ਜੋ ਇਹ ਬਹੁਤ ਹੀ ਵਧੀਆ, ਇਹ ਸਾਡੇ ਰਾਹੂ ਕੇਤੂ ਨੂੰ ਤੇ ਸ਼ਨੀ ਦੋਸ਼ ਨੂੰ ਇੱਕਦਮ ਸ਼ਾਂਤ ਕਰਕੇ ਰੱਖ ਦਿੰਦੀ ਹੈ, ਕਿਉਂਕਿ ਜੋ 8 ਨੰਬਰ ਹੁੰਦਾ ਏ ਉਹ ਰਾਹੂ ਦਾ ਹੁੰਦਾ ਏ ਤੇ ਜਿਹੜਾ 4 ਨੰਬਰ ਏ ਉਹ ਸ਼ਨੀ ਦਾ ਹੁੰਦਾ ਏ। ਇਸ ਕਰਕੇ ਤੁਸੀਂ 8 ਚੁਟਕੀ ਅਜਵਾਇਣ ਲੈ ਕੇ ਇੱਕ ਇੱਕ ਚੁਟਕੀ ਕਰਕੇ ਪਾਉਣੀ ਏ। 8 ਚੁਟਕੀ ਅਜਵਾਇਣ ਤੁਸੀਂ ਉਸ ਵਾਈਟ ਪੇਪਰ ਦੇ ਉੱਪਰ ਜਿੱਥੇ ਪਰੇਸ਼ਾਨੀਆਂ ਲਿਖੀਆਂ ਨੇ ਉੱਥੇ ਤੁਸੀਂ ਪਾ ਦੇਣੀ ਏ। ਇਸ ਤਰ੍ਹਾਂ ਅਜਵਾਇਣ ਪਾਉਣ ਤੋਂ ਬਾਅਦ ਵਿੱਚ ਇਸ ਕਾਗਜ਼ ਨੂੰ ਤੁਸੀਂ ਲਪੇਟ ਲੈਣਾ ਹੈ, ਕਹਿਣ ਦਾ ਭਾਵ ਕਿ ਫੋਲਡ ਕਰ ਲੈਣਾ, ਤੇ ਫੋਲਡ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਆਪਣੀ ਮੁੱਠੀ ਦੇ ਵਿੱਚ ਲੈ ਕੇ ਆਪਣੇ ਸਾਰੇ ਘਰ ਦਾ ਤੁਸੀਂ ਇੱਕ ਚੱਕਰ ਲਗਾ ਕੇ ਆਉਣਾ। ਹਰ ਇੱਕ ਜਗ੍ਹਾ ਤੋਂ ਜਾ ਕੇ ਤੁਸੀਂ ਆਪਣੇ ਘਰ ਦੇ ਵਿੱਚੋਂ ਪੂਰਾ ਇੱਕ ਚੱਕਰ ਲਗਾ ਆਉਣਾ। ਇਸੇ ਤਰ੍ਹਾਂ ਘਰ ਦਾ ਚੱਕਰ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਹੀ ਖੜ੍ਹ ਕੇ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ ਛੂਹਣਾ ਏ 8 ਵਾਰ ਇਸੇ ਹੀ ਮੁੱਠੀ ਦੇ ਨਾਲ, ਜਿਸ ਮੁੱਠੀ ਦੇ ਵਿੱਚ ਤੁਸੀਂ ਅਜਵਾਇਣ ਕਾਗਜ਼ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਲਪੇਟ ਕੇ ਫੋਲਡ ਕਰਕੇ ਲਈ ਹੋਈ ਹੈ। ਇਸ ਤੋਂ ਬਾਅਦ ਦੇ ਵਿੱਚ ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੈ ਤੇ ਤੁਸੀਂ ਇੱਕ ਪਲੇਟ ਅਤੇ ਇੱਕ ਕਪੂਰ ਦੀ ਟੁਕੜੀ ਵੀ ਨਾਲ ਆਪਣੇ ਲੈ ਜਾਣੀ ਹੈ। ਜੇਕਰ ਤੁਹਾਡੇ ਕੋਲ ਪਾਥੀਆਂ ਨਹੀਂ ਹਨ ਤਾਂ ਤੁਸੀਂ ਕਪੂਰ ਦੀ ਇੱਕ ਟੁਕੜੀ ਤੇ ਇੱਕ ਪਲੇਟ ਆਪਣੇ ਘਰ ਤੋਂ ਜਾਂਦੇ ਸਮੇਂ ਤੁਸੀਂ ਲਿਜਾ ਸਕਦੇ ਹੋ, ਤੇ ਆਪਣੇ ਘਰ ਤੋਂ ਥੋੜ੍ਹੀ ਦੂਰੀ ਤੇ ਜਾ ਕੇ ਤੁਸੀਂ ਉਸ ਪਲੇਟ ਦੇ ਵਿੱਚ ਕਪੂਰ ਦੀ ਟੁਕੜੀ ਨੂੰ ਰੱਖ ਕੇ ਉਸ ਨੂੰ ਤੁਸੀਂ ਜਲਾਉਣਾ ਹੈ, ਤੇ ਜਦੋਂ ਥੋੜ੍ਹੀ ਜਿਹੀ ਅੱਗ ਮੱਠੀ ਪੈ ਜਾਂਦੀ ਫਿਰ ਤੁਸੀਂ ਉਸ ਵਾਈਟ ਪੇਪਰ ਨੂੰ ਜਿਸ ਦੇ ਉੱਪਰ ਅਸੀਂ ਅਜਵਾਇਣ ਪਾਈ ਆਪਣੀਆਂ ਪਰੇਸ਼ਾਨੀਆਂ ਲੈ ਕੇ ਉਸ ਨੂੰ ਤੁਸੀਂ ਰੱਖ ਦੇਣਾ ਤਾਂ ਜੋ ਕਿ ਉਹ ਮੱਠੀ ਮੱਠੀ ਅੱਗ ਤੇ ਉਸ ਨਾਲ ਬਲ ਜਾਵੇ। ਜਿਵੇਂ ਇੱਕਦਮ ਤੇਜ਼ ਅੱਗ ਹੁੰਦੀ ਹੈ, ਤੇਜ਼ ਅੱਗ ਦੇ ਉੱਪਰ ਤੁਸੀਂ ਨਹੀਂ ਰੱਖਣਾ ਤਾਂ ਜੋ ਕਿ ਉਹ ਜਲਦੀ ਜਲਦੀ ਸੜ ਜਾਵੇ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦੇ ਕੋਲ ਪਾਥੀਆਂ ਹਨ, ਉਹ ਪਾਥੀ ਨੂੰ ਥੋੜ੍ਹੀ ਜਿਹੀ ਅੱਗ ਜਲਾ ਕੇ, ਜਿੰਨਾ ਟਾਈਮ ਤੇਜ਼ ਅੱਗ ਚੱਲਦੀ ਓਨਾ ਟਾਈਮ ਨਹੀਂ, ਜਦੋਂ ਥੋੜ੍ਹੀ ਜਿਹੀ ਅੱਗ ਮੱਠੀ ਪੈ ਜਾਂਦੀ ਹੈ ਤਾਂ ਉਹ ਇਸ ਵਾਈਟ ਪੇਪਰ ਨੂੰ ਜਿਸ ਤੇ ਪਰੇਸ਼ਾਨੀਆਂ ਲਿਖੀਆਂ ਨੇ ਉਸ ਦੇ ਉੱਪਰ ਰੱਖ ਦੇਣਾ। ਜ਼ਿਆਦਾ ਤੇਜ਼ ਅੱਗ ਦੇ ਵਿੱਚ ਤੁਸੀਂ ਇਸ ਪਰਚੀ ਨੂੰ ਬਿਲਕੁਲ ਵੀ ਨਹੀਂ ਪਾਉਣਾ। ਜਦੋਂ ਅੱਗ ਥੋੜ੍ਹੀ ਜਿਹੀ ਘੱਟ ਜਾਂਦੀ ਉਸ ਸਮੇਂ ਪਾਉਣਾ ਤਾਂ ਜੋ ਇਹ ਸਾਡੀ ਜਿਹੜੀ ਪਰਚੀ ਹੈ ਨਾ, ਇਹ ਹੌਲੀ ਹੌਲੀ ਕਰਕੇ ਜਲੇ।
ਤੇ ਜਦੋਂ ਇਹ ਸਾਡੀ ਪਰਚੀ ਚਲੇਗੀ ਤੇ ਜਿਹੜਾ ਧੂੰਆਂ ਹੈ ਨਾ, ਉਹ ਸਾਡੇ ਘਰ ਤੋਂ ਬਾਹਰ ਥੋੜੀ ਦੂਰੀ ਤੇ ਸਾਡੇ ਘਰ ਤੋਂ ਦੂਰ ਹੀ ਜਾਣਾ ਚਾਹੀਦਾ ਹੈ। ਤੇ ਉਹ ਜਿਹੜਾ ਧੂੰਆਂ ਹੁੰਦਾ ਉਹ ਸਾਡੇ ਰਾਹੂ ਤੇ ਕੇਤੂ ਦੇ ਜਿਹੜੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਉਹ ਸਾਡੀਆਂ ਨੈਗੇਟਿਵ ਐਨਰਜੀ ਹੁੰਦੀ ਹੈ ਜਿਹੜੀ, ਉਹ ਸਭ ਸਾਡੇ ਘਰ ਤੋਂ ਦੂਰ ਹੁੰਦਾ ਹੈ, ਉਹ ਉਸ ਦਾ ਹੀ ਧੂੰਆਂ ਹੁੰਦਾ ਹੈ। ਤੇ ਜਦੋਂ ਉਹ ਧੂੰਆਂ ਸਾਡੇ ਘਰ ਤੋਂ ਉੱਡ ਕੇ ਬਾਹਰ ਚਲਾ ਜਾਂਦਾ ਹੈ ਤੇ ਫਿਰ ਸਾਡੇ ਘਰ ਦੇ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੀ ਰਾਤ ਜਾਂ ਐਤਵਾਰ ਦੀ ਰਾਤ ਕਦੋਂ ਵੀ ਕਰ ਸਕਦੇ ਹੋ। ਸਿੰਪਲ ਜਿਹਾ ਉਪਾਅ, ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਇੱਕ ਛੋਟਾ ਜਿਹਾ ਸਿੰਪਲ ਤੇ ਘਰੇਲੂ ਉਪਾਅ, ਬਸ ਇੰਨਾ ਹੀ ਕਰਨਾ ਹੈ, ਇਸ ਦੇ ਨਾਲ ਸਾਡੀਆਂ ਲੱਖਾਂ ਕਰੋੜਾਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਨੇ। ਜਦੋਂ ਤੁਸੀਂ ਇਸ ਉਪਾਅ ਨੂੰ ਭਾਵਨਾ ਤੇ ਵਿਸ਼ਵਾਸ ਦੇ ਨਾਲ ਕਰੋਗੇ ਨਾ, ਫਿਰ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ 101% ਮਿਲੇਗਾ ਹੀ ਮਿਲੇਗਾ। ਇਸ ਉਪਾਅ ਨੂੰ ਦੋਨਾਂ ਦਿਨਾਂ ਦੇ ਵਿੱਚੋਂ ਜਿਸ ਦਿਨ ਵੀ ਤੁਹਾਡੇ ਕੋਲ ਸਮਾਂ ਹੁੰਦਾ, ਤੁਸੀਂ ਉਸੇ ਦਿਨ ਹੀ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।